ਦੇਖੋ ਜੀ, ਮੈਂ ਆਪ ਵੀ ਇੰਗਲੈਂਡ ਤੋਂ ਪੜ੍ਹਿਆ ਹੋਇਆ। ਮੈਂ 2007 'ਚ ਗਿਆ ਸੀਗਾ ਤੇ 10 'ਚ ਜਾ ਕੇ ਮੈਂ ਵਾਪਸ ਆਇਆ ਸੀਗਾ, ਤਾਂ ਮੇਰੀ ਉਦੋਂ ਉਮਰ ਸਾਰੀ 16-17 ਸਾਲ ਸੀਗੀ। ਸੋ ਮੇਰਾ ਬੜਾ ਵਧੀਆ ਐਕਸਪੀਰੀਅੰਸ ਰਿਹਾ ਆ ਕਿ ਮੈਂ ਆਪਣੇ ਆਪ ਨੂੰ ਇਕੱਲੇ ਨੇ ਹੀ ਕਾਮਯਾਬ ਕੀਤਾ ਹੋਇਆ ਕਿ ਮੈਨੂੰ ਫਾਈਨੈਂਸ਼ੀਅਲੀ ਬਹੁਤ ਘਰੋਂ ਸਪੋਰਟ ਨਹੀਂ ਸੀਗੀ, ਠੀਕ ਹੈ। ਇੱਕ ਸਾਡੀ ਵੀ ਇੱਕ ਛੋਟੀ ਜਿਹੀ ਖੇਤੀ ਸੀਗੀ 4-5 ਕਿੱਲੇ ਦੀ। ਫਾਦਰ ਸਾਹਿਬ ਮੇਰੇ ਹੈਲਥ ਡਿਪਾਰਟਮੈਂਟ 'ਚ ਜੋਬ ਕਰਦੇ ਸੀਗੇ। ਸੋ ਜਿੱਦਾਂ ਦੇ ਇਹ ਹਾਲਾਤਾਂ 'ਚੋਂ ਨਿਕਲ ਰਹੇ ਆ, ਮੈਂ ਵੀ ਉਹਨਾਂ ਹਾਲਾਤਾਂ 'ਚੋਂ ਨਿਕਲਿਆ ਹੈਗਾ। ਸੋ ਮੇਨ ਮੇਰਾ ਇੱਥੋਂ ਤੱਕ ਸਕਸੈਸ ਹੋਣ ਦਾ ਜਿਹੜਾ ਰੀਜ਼ਨ ਹੈਗਾ ਆ ਕਿ ਮੈਂ ਜਿਹੜਾ ਬਾਹਰ ਜਾ ਕੇ ਬਹੁਤ ਹੱਡ ਤੋੜਵੀਂ ਮਿਹਨਤ ਕੀਤੀ, ਆਪਣੀਆਂ ਕਲਾਸਾਂ ਵੀ ਲਾਈਆਂ। ਸੋ ਮੈਨੂੰ ਪਤਾ ਲੱਗ ਗਿਆ ਕਿ ਕੰਮ ਦੀ ਵੈਲਿਊ ਕੀ ਹੈਗੀ ਹੈ, ਮਾਂ ਪਿਓ ਦੀ ਵੈਲਿਊ ਕੀ ਹੈਗੀ ਆ, ਪਲੱਸ ਪੈਸਾ ਕਿੱਦਾਂ ਕਮਾਉਣਾ ਆ ਤੇ ਕਿੱਦਾਂ ਉਹਨੂੰ ਖਰਚਣਾ ਹੈਗਾ। ਸੋ ਮੇਨ ਮੋਟਿਵ ਤੁਹਾਨੂੰ ਵੀ ਬੁਲਾਉਣ ਦਾ, ਇਹਨਾਂ ਬੱਚਿਆਂ ਨੂੰ ਵੀ ਇਹੋ ਗਾਈਡ ਕਰਨ ਦਾ ਹੈਗਾ ਸੀਗਾ ਕਿ ਬਾਹਰ ਜਾ ਕੇ ਤੁਹਾਡਾ ਇੱਕ ਨਵਾਂ ਜਨਮ ਹੁੰਦਾ, ਜਿਹਦੇ ਵਿੱਚ ਤੁਸੀਂ ਇੰਡੀਆ 'ਚ ਗਲਤੀਆਂ ਕਰ ਚੁੱਕੇ ਹੋ, ਠੀਕ ਹੈ, ਉਹ ਉੱਥੇ ਰਿਪੀਟ ਨਹੀਂ ਕਰਨੀਆਂ ਆਪਾਂ ਜਾ ਕੇ। ਤੁਹਾਡੇ ਵਾਸਤੇ ਉਹ ਲੋਕ ਨਵੇਂ ਨੇ, ਤੁਹਾਡੇ ਵਾਸਤੇ ਉਹ ਵੈਦਰ ਨਵਾਂ ਆ, ਹਰ ਇੱਕ ਚੀਜ਼ ਨਵੀਂ ਹੈ। ਸੋ ਉੱਥੇ ਆਪਣੇ ਆਪ ਨੂੰ ਉਸੇ ਮਾਹੌਲ ਦੇ ਵਿੱਚ ਢਾਲ ਲਓ, ਠੀਕ ਹੈ, ਤਾਂ ਜੋ ਤੁਸੀਂ ਹਰ ਇੱਕ ਕੰਟਰੀ ਦਾ, ਜਿਹੜੀ ਵੀ ਤੁਸੀਂ ਹੁਣ ਯੂਨੀਵਰਸਿਟੀ ਜਾ ਰਹੇ ਹੋ ਪੜ੍ਹਨ ਦੇ ਵਿੱਚ, ਉੱਥੇ ਪੂਰੇ ਓਵਰਆਲ ਦਾ ਵਰਲਡ ਸਟੂਡੈਂਟਸ ਆਏ ਹੁੰਦੇ ਨੇ, ਬੜੇ ਬੜੇ ਅਮੀਰ ਲੋਕਾਂ ਦੇ ਬੱਚੇ ਆਏ ਹੁੰਦੇ ਆ। ਤੁਹਾਡਾ ਇੱਕ ਗਰੁੱਪ ਬਹੁਤ ਸੋਹਣਾ ਬਣ ਜਾਂਦਾ ਹੈਗਾ, ਤੁਹਾਨੂੰ ਅਲੱਗ-ਅਲੱਗ ਕੰਟਰੀਆਂ ਦਾ ਕਲਚਰ ਦੇਖਣ ਨੂੰ ਮਿਲਦਾ ਹੈਗਾ ਆ। ਸੋ ਮੈਂ ਇਹੀ ਇਹਨਾਂ ਨੂੰ ਅੱਜ ਸੱਦਿਆ ਤਾਂ ਹੀ ਕਿ ਤੁਸੀਂ ਜਿਹੜੀਆਂ ਗਲਤੀਆਂ ਕਰ ਚੁੱਕੇ ਹੋ, ਉਹਨੂੰ ਰਿਪੀਟ ਨਹੀਂ ਕਰਨਾ ਹੈਗਾ, ਪਲੱਸ ਕਿਸੇ ਦੇ ਪਿੱਛੇ ਲੱਗ ਕੇ ਆਪਣੀ ਸਟੱਡੀ ਛੱਡਣੀ ਨਹੀਂ ਆ, ਚੇਂਜ ਨਹੀਂ ਕਰਨੀ। ਸੋ ਤਾਂ ਜੋ ਆਪਣੀ ਸਟੱਡੀ ਕੰਪਲੀਟ ਕਰੋਗੇ, 90% ਜਿਹੜੀਆਂ ਯੂਨੀਵਰਸਿਟੀਜ਼ ਤੁਸੀਂ ਜਾ ਰਹੇ ਹੋ, ਆਪ ਹੀ ਉਹ ਤੁਹਾਨੂੰ ਮਾਈਗ੍ਰੇਟ ਕਰਵਾ ਦਿੰਦੀਆਂ ਚੰਗੀਆਂ ਜੋਬਾਂ ਦੇ ਵਿੱਚ। ਜਿੱਦਾਂ ਹੁਣ ਸਰ ਉਹਨਾਂ ਨੇ ਕਿਹਾ ਸੀ ਕਿ ਇੱਕ ਬੱਚਾ ਸਾਡੇ ਕੋਲ MIT college 'ਚ ਗਿਆ ਸੀ ਮਾਸਟਰਸ ਕਰਨ ਵਾਸਤੇ, ਮਾਸਟਰਸ ਆਫ ਰਿਸਰਚ ਕਰਨ ਲਈ ਗਿਆ ਸੀਗਾ, ਤਾਂ ਉਹਨੂੰ ਕਾਲਜ ਨੇ ਹੀ ਜੋਬ ਕਰ ਦਿੱਤੀ, ਉੱਥੇ ਆਫਰ ਕਰ ਦਿੱਤੀ ਕਿ ਤੁਸੀਂ ਐਜ਼ ਏ ਸਾਡੇ ਕੋਲ ਟੀਚਰ ਜੋਬ ਕਰੋ। ਉਸ ਤੋਂ ਬਾਅਦ ਉਹਦੀ PR ਵੀ ਹੋ ਗਈ। ਸੋ ਹਰ ਇੱਕ ਬੱਚੇ ਕੋਲ ਇੱਕ ਓਪਰਚੁਨਿਟੀ ਹੈਗੀ ਆ ਕਿ ਜੇ ਬੱਚਾ ਅੱਜ ਦੀ ਡੇਟ 'ਚ ਫਿਰ ਉਹੀ ਗੱਲ ਕਰੀ ਜਾਂਦੀ ਹੈ ਕਿ Australia ਕਿਉਂ ਬੱਚੇ ਜ਼ਿਆਦਾ ਜਾ ਰਹੇ ਨੇ, ਠੀਕ। ਸੋ ਤੁਸੀਂ ਦੇਖਿਆ ਹੋਊਗਾ ਪਿਛਲੇ 6 ਮਹੀਨੇ ਤੋਂ ਕਾਫੀ ਨੈਗੇਟਿਵਿਟੀ ਮਾਰਕੀਟ ਚੱਲ ਰਹੀ ਹੈ ਕਿ ਇਮੀਗ੍ਰੇਸ਼ਨ ਦਾ ਕੰਮ ਬੰਦ ਹੋ ਗਿਆ ਵਾ, ਬਾਹਰ ਕੰਮ ਨਹੀਂ ਮਿਲ ਰਿਹਾ। ਸੋ ਅੱਜ ਤੋਂ 6 ਮਹੀਨੇ ਸਾਲ ਪਹਿਲਾਂ ਜਿਹੜੀ ਆ ਕੈਨੇਡਾ ਦੀ ਹੇੜ ਲੱਗੀ ਸੀਗੀ ਵੀ ਜਿਹੜਾ ਬੱਚਾ ਸੀ ਵੀ ਅਸੀਂ ਕੈਨੇਡਾ ਜਾਣਾ, ਕੈਨੇਡਾ ਜਾਣਾ। ਹੁਣ ਕੈਨੇਡਾ ਦੇ ਵਿੱਚ ਬਿਲਕੁਲ ਵੀ ਆ ਜਿਹੜਾ ਕੰਮ ਬਹੁਤ ਘੱਟ ਮਿਲ ਰਿਹਾ, ਰਿਸੈਸ਼ਨ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈਗਾ ਆ, ਪਲੱਸ ਉੱਥੇ ਜਿਹੜਾ ਵਾ ਅਕੋਮੋਡੇਸ਼ਨ ਬਹੁਤ ਮਹਿੰਗੀ ਹੋ ਚੁੱਕੀ ਆ, ਬੱਚੇ ਖਰਚੇ ਅਫੋਰਡ ਨਹੀਂ ਕਰ ਪਾਉਂਦੇ। ਅਸੀਂ ਤੁਹਾਨੂੰ ਬੈਡ ਨਿਊਜ਼ ਵੀ ਕਾਫੀ ਸੁਣਨ ਨੂੰ ਮਿਲਦੀਆਂ ਹੈਗੀਆਂ ਕਿ ਬੱਚੇ ਨੂੰ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਉਂਕਿ ਇੱਥੇ ਸਾਡਾ ਜਿਹੜਾ ਵੈਦਰ ਹੈਗਾ ਉਹ ਬੱਚਿਆਂ ਉੱਥੇ ਜਾ ਕੇ ਅਡਾਪਟ ਨਹੀਂ ਕਰ ਪੈਂਦੇ, ਕਿਉਂਕਿ ਉੱਥੇ -40 ਤੱਕ ਟੈਂਪਰੇਚਰ ਚਲੇ ਜਾਂਦਾ ਬਰਫ਼ ਦੇ ਵਿੱਚ। ਸੋ ਇੱਕ Australia ਬੜੀ ਵਧੀਆ ਕੰਟਰੀ ਹੈ, ਮੇਰਾ ਸ਼ੁਰੂ ਤੋਂ ਲਗਾਵ ਰਿਹਾ ਹੈਗਾ Australia ਦੇ ਨਾਲ ਕਿ Australia ਮੈਨੂੰ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇੱਕ ਵੈਦਰ ਸਾਡੇ ਨਾਲ ਦਾ ਆ ਸੇਮ Australia ਦੇ ਵਿੱਚ, ਬੱਚਿਆਂ ਨੂੰ ਕੋਈ ਜਾ ਕੇ ਪ੍ਰੋਬਲਮ ਨਹੀਂ ਆਉਂਦੀ। ਇੱਕ ਕੰਮ ਨੂੰ ਲੈ ਕੇ ਜਿਹੜਾ ਹੈਗਾ ਵਾ ਕੰਮਕਾਰ ਐਟਲੀਸਟ 10-15 ਦਿਨ 'ਚ ਬੱਚੇ ਹਰੇਕ ਨੂੰ ਕੰਮ ਮਿਲ ਜਾਂਦਾ।
ਦੂਸਰੀ ਚੀਜ਼ ਇਹ ਕਿ ਜੇ ਤੁਹਾਡਾ ਬੱਚਾ Australia ਬੈਠਾ ਆ, ਤੁਸੀਂ ਸਵੇਰੇ 10 ਵਜੇ ਵੀ ਉਹਨੂੰ ਕਾਲ ਕਰ ਲਓ, 3-4 ਘੰਟੇ ਦਾ ਡਿਫਰੈਂਸ ਹੈਗਾ, ਕੈਨੇਡਾ ਦਾ ਦਿਨ ਰਾਤ ਦਾ ਡਿਫਰੈਂਸ ਹੈਗਾ। ਸੋ ਇਹ ਕਾਫੀ ਪੋਜ਼ੀਟਿਵਿਟੀ ਹੈਗੀ ਆ ਬੱਚਿਆਂ ਨੂੰ ਕਿ ਮੇਰੇ ਜਿੰਨੇ ਵੀ ਬੱਚੇ ਭੇਜੇ, ਸਾਰੇ Australia ਸੈਟੀਸਫਾਈ ਨੇ, ਵੈਲ ਸੈਟਲ ਨੇ। ਉਹ ਅੱਜ ਵੀ ਮੈਨੂੰ ਆਪਣੇ ਪਰਿਵਾਰ ਦੇ ਕੋਈ ਵੀ ਫੰਕਸ਼ਨ ਹੁੰਦਾ, ਇਨਵਾਈਟ ਕਰਦੇ, ਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ।
ਅਕਸਰ ਜਿਹੜਾ ਇੱਕ ਬੜੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਤੁਸੀਂ ਐਜੂਕੇਟ ਕਰ ਕੇ ਉੱਥੇ ਜਾ ਕੇ ਕੀ ਕਰਨਾ, ਨਹੀਂ ਤੇ ਵੀਜ਼ਾ ਵਾਲੇ ਤੇ ਵੀਜ਼ਾ ਲਾ ਕੇ ਕਹਿੰਦੇ ਠੀਕ ਹੈ ਜੀ, ਜਾਓ ਜਿੱਥੇ ਮਰਜ਼ੀ ਤੁਰੇ ਫਿਰੋ।
ਨਹੀਂ, ਮੇਰਾ ਅੱਜ ਵੀ ਇਹਨਾਂ ਨੂੰ ਇਹੀ ਬੁਲਾਉਣ ਦਾ ਕਾਰਨ ਸੀਗਾ ਕਿ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਗੁੰਮਰਾਹ ਨਹੀਂ ਹੋਣਾ। ਹੁਣ ਤੁਹਾਡੇ ਮਾਂ ਪਿਓ ਨੇ, ਕਿਸੇ ਨੇ ਕੋਈ ਜ਼ਮੀਨ ਗਹਿਣੇ ਪਾਈ ਆ, ਕਿਸੇ ਨੇ ਐਜੂਕੇਸ਼ਨ ਲੋਨ ਲਿਆ ਹੈਗਾ ਆ, ਸੋ ਕਿਸੇ ਨੇ ਹਰ ਤਰੀਕੇ ਦੇ ਨਾਲ ਜੋ ਵੀ ਉਹਨਾਂ ਦੀ ਜਮ੍ਹਾਂ ਪੂੰਜੀ ਸੀ, ਉਹਨਾਂ ਤੁਹਾਡੇ ਉੱਤੇ ਇੱਕ ਵਾਰੀ ਲਾ ਦਿੱਤੀ ਹੈ। ਸੋ ਮੈਂ ਇਹੀ ਕਹੂੰਗਾ ਕਿ ਜਿਹੜਾ ਤੁਸੀਂ ਮਕਸਦ ਲੈ ਕੇ ਜਾ ਰਹੇ ਹੋ ਪੜ੍ਹਾਈ ਕਰਨ ਦਾ, ਜ਼ਰੂਰੀ ਨਹੀਂ ਹੈ ਕਿ ਆਪਾਂ ਉੱਥੇ ਹੀ ਸੈਟਲ ਹੋਣਾ। ਜੇ ਤੁਸੀਂ ਉੱਥੋਂ ਡਿਗਰੀ ਕੰਪਲੀਟ ਕਰ ਲਓਗੇ, ਜਿਹੜੀ ਡਿਗਰੀ ਉੱਥੋਂ ਦੀ ਕੰਪਲੀਟ ਕੀਤੀ ਉਹ ਵਰਲਡ ਵਾਈਡ ਰੈਕਗਨਾਈਜ਼ ਆ। ਤੁਸੀਂ ਕਿਤੇ ਹੋਰ ਕੰਟਰੀ ਜਾ ਕੇ ਵੀ ਆਪਣੇ ਆਪ ਨੂੰ ਸੈਟਲ ਕਰ ਸਕਦੇ ਹੋ। ਇੰਡੀਆ 'ਚ ਆ ਕੇ ਵੀ ਬੜੀਆਂ ਵੱਡੀਆਂ ਵੱਡੀਆਂ ਟਾਟਾ ਦੀਆਂ ਹੋ ਗਈਆਂ, ਆਦਿੱਤਿਆ ਬਿਰਲਾ ਲਾਈਫ ਹੋ ਗਈ, ਹੋਰ ਅੰਬਾਨੀ ਅਡਾਨੀ ਦੀਆਂ ਕਿੰਨੀਆਂ ਵੱਡੀਆਂ ਕੰਪਨੀਜ਼ ਹੈਗੀਆਂ ਨੇ, ਜਿਹਦੇ ਵਿੱਚ ਆ ਕੇ ਤੁਸੀਂ ਵੱਡੇ ਪੈਕੇਜ ਦੇ ਉੱਤੇ ਕੰਮ ਕਰ ਸਕਦੇ ਹੈਗੇ ਹੋ। ਜ਼ਰੂਰੀ ਨਹੀਂ ਕਿ ਆਪਾਂ ਉੱਥੇ ਹੀ ਸੈਟਲ ਹੋਣਾ। ਸੋ ਕਾਫੀ ਓਪਰਚੁਨਿਟੀ ਇੰਡੀਆ 'ਚ ਵੀ ਹੈਗੀ ਹੈ ਜੇ ਤੁਸੀਂ ਇੰਟਰਨੈਸ਼ਨਲ ਡਿਗਰੀ ਕਰਦੇ ਤੇ।
ਮਤਲਬ ਤੁਸੀਂ ਇਹਨੂੰ ਜਾ ਕੇ ਰਹੇ ਹੋ ਪਰ ਪੈਰਾਂ 'ਤੇ ਖੜਾ ਕਰ ਰਹੇ ਹੋ ਨਾਲ ਨਾਲ।
ਪਰ ਮਹਾਰਾਜ ਕਰਨ ਵਾਲਾ ਜੀ, ਮੈਂ ਤਾਂ ਇੱਕ ਜਰੀਆ ਜੀ, ਮੈਂ ਇਹਨਾਂ ਨੂੰ ਸਹੀ ਸਲਾਹ ਦਿੱਤੀ ਹੈ, ਜਿੱਥੇ ਏਜੰਟਾਂ ਨੂੰ ਬਦਨਾਮ ਕੀਤਾ ਜਾਂਦਾ ਵੀ ਇਹ ਠੱਗੀਆਂ ਮਾਰਦੇ ਨੇ ਜੀ। ਸੋ ਤੁਸੀਂ ਇਹਨਾਂ ਨੂੰ ਪੁੱਛ ਹੀ ਲਿਓ ਇੱਕ ਵਾਰੀ, ਬੱਚੇ ਸਾਰੇ ਬੈਠੇ, ਵੀ ਇਹਨਾਂ ਨਾਲ ਕਿੰਨੀ ਕੁ ਠੱਗੀ ਹੋਈ ਹੈ ਤੇ ਕੀ ਕੀ ਇਹਨਾਂ ਨੂੰ ਗਾਈਡ ਕੀਤਾ ਗਿਆ ਮੇਰੇ ਵੱਲੋਂ।